ਹਲੋ ਤੁਹਾਨੂੰ ਤੁਹਾਨੂੰ ਕੀ ਲੱਗਦਾ ਕਿ ਮੇਰੀ ਵੀਡੀਓਜ਼ ਜਿਹੜੀਆਂ ਵੀ ਹੈਗੀਆਂ ਵਾ ਕੀ ਤੁਹਾਨੂੰ ਲੱਗਦਾ ਗੰਦੀਆਂ ਹੀ ਹੈ ਕੋਈ ਉਹ ਥੱਕ ਥੱਕ ਕੇ ਪਸੀਨਾ ਪਸੀਨ ਹੋ ਜਾਂਦਾ ਥੱਕ ਥੱਕ ਕੇ ਪਸੀਨਾ ਪਸੀਨਾ ਕਾਹਦੇ ਨਾਲ ਹੋਣ ਕੇ ਅਰੇ ਯਾਰ ਜਿੱਦਾਂ ਹੁੰਦੀ ਯਾਰ ਨਹੀਂ ਕਹਿਣਾ ਮੈਂ ਜਿੱਦਾਂ ਤੁਹਾਡੇ ਭਰਾਵਾਂ ਵਰਗਾ ਨਹੀਂ ਲੈ ਲੋ ਅਸੀਂ ਤੁਹਾਡਾ ਸਤਿਕਾਰ ਕਰਦੇ ਆਂ ਸਿਰ ਤੇ ਚੁੰਨੀ ਲੈ ਲੋ ਇੱਥੇ ਜਵਾਬ ਦੋ ਥੱਕ ਥੱਕ ਕੇ ਪਸੀਨਾ ਪਸੀਨਾ ਕਾਹਦੇ ਨਾਲ ਹੋ ਜਾਂਦਾ ਕੰਮ ਕਰਕੇ ਜਿਹੜਾ ਲਾ ਕੇ ਅੱਛਾ ਇਹ ਜੰਮ ਦੀ ਗੱਲ ਹੈ ਤੇ ਲਾ ਵੀ ਤੇ ਮੈਂ ਜਿੰਮ ਦੀ ਵੀਡੀਓ ਕਰੀ ਪਹਿਲਾਂ ਦੀ ਛੱਡੋ ਇਹਦੀ ਜਵਾਬ ਦਿਓ ਇਹ ਤੁਹਾਡੀ ਵੀਡੀਓ ਮੈਨੂੰ ਇੰਨੀ ਗੱਲ ਤਾਂ ਨਹੀਂ ਪਤਾ ਹੈਗਾ ਜਿੱਦਾਂ ਸਾਨੂੰ ਕਹਿਦੇ ਆ ਅੱਛਾ ਨੋਰਮਲ ਆ ਪਰ ਬੋਡਾ ਕਰਦੇ ਜਾ ਤਾ ਨੋਰਮਲ ਹੈ 5 ਮਿੰਟ ਕਰ ਵੀ ਸਾ ਕਥਾ ਕਰਕੇ ਪਸੀਨਾ ਪਸੀਨੀ ਕਾ ਦੇਣਾ ਹੋ ਜਾਣਗੇ ਤੂੰ ਵੀ ਕਮਜ਼ੋਰੀ ਹੈਗੀ ਹੈ ਨਾ ਸਾਈਜ਼ ਦੀ ਪ੍ਰੋਬਲਮ ਹੈ ਜਾਂ ਟਾਈਮਿੰਗ ਦੀ ਜਾਂ ਫਿਰ ਿੱਲੇ ਪਾਣ ਦੀ ਕਰ ਦਾਂਗੇ ਕਰ ਦਾਂਗੇ ਬੜੇ ਸਾਈਜ਼ ਦੀ ਪ੍ਰੋਬਲਮ ਆ ਬਈ ਉਹਨਾਂ ਨੇ ਕੀ ਹੈ ਜਿੱਦਾਂ ਉਹ ਦੱਸਦੇ ਆਪਾਂ ਬੋਲਦੇ ਫਿਰ ਮੈਂ ਉਹੀ ਜ਼ਿਆਦਾ ਗੱਲ ਰਿਪੀਟ ਕਰੋ ਤੇ ਜਾਂ ਮਰਜ਼ੀ ਕਰੋ ਅਗਲੇ ਦੀ ਕਈ ਮੰਨੋਗੇ ਅਸੀਂ ਕਹਿੰਨੇ ਆ ਖੂਹ ਆਏ ਦੇ ਚ ਲੱਖ ਰੁਪਇਆ ਦਿੰਨੇ ਆ ਸਾਡੇ ਖੂਹ ਤੇ ਡੰਗਾਈ ਮਾਪਣੀਆਂ ਛਾਲ ਮਾਰਦੀ ਆ ਉਹਦੇ ਚ ਕਿਹੜੇ ਸਾਈਜ਼ ਦੀ ਗੱਲ ਕਰਦੇ ਤੁਸੀਂ ਕਿਹੜਾ ਸਾਈਜ਼ ਮੋਟਾ ਪਤਲਾ ਕਰਨਾ ਬਈ ਹੁਣ ਉਹਨਾਂ ਦਾ ਕੰਮ ਹੀ ਉਹ ਕੰਮ ਇਹ ਤਾਂ ਦੇਖੋ ਇਹ ਤਾਂ ਛੱਡੋ ਇਹਨਾਂ ਨੂੰ ਤਾਂ ਅਸੀਂ ਆਪੇ ਵੇਖ ਲਾਂਗੇ ਯਾ ਫਿਰ ਢਿੱਲੇ ਪਾਣ ਦੀ ਢਿੱਲੇ ਪਣ ਦੀ ਕਾਦੀ ਪ੍ਰੋਬਲਮ ਹੈ ਉਹੀ ਤਾਂ ਕਹਿੰਦੀ ਐ ਸਾਰੀ ਗੱਲ ਉਧਰ ਦੀ ਹੈਗੀ ਐ ਉਹਨਾਂ ਦਾ ਕੰਮ ਹੀ ਉਹੋ ਜਿਹਾ ਹੈਗਾ ਤੁਹਾਨੂੰ ਉੱਤੇ ਆਪ ਸਮਝਦਾਰ ਹੈਗੇ ਜੀ ਸਰ ਹਾਂ ਸਰ ਕੁੱਝ ਜਿੱਦਾਂ ਇੱਦਾਂ ਦੀ ਉਹ ਉਹਨਾਂ ਦੀ ਮੈਂ ਪੂਰਾ ਪੂਰਾ ਨਹੀਂ ਨਾ ਬੋਲਿਆ ਮੈਂ ਕੁਝ ਵੀ ਇਦਾਂ ਦਾ ਮੋਹ ਗੰਦਾ ਕੋਈ ਵਰਡ ਕੱਢਿਆ ਸਰ ਜਿੱਦ ਵਰਡਿੰਗ ਹੀ ਹੈ ਇਹ ਇਹ ਵਰਡਿੰਗ ਆ ਬੱਚੇ ਨਹੀਂ ਸੁਣਦੇ ਇਹ ਵਰਡਿੰਗ ਆ ਇਹ ਬੱਚੇ ਇੱਥੇ ਧੀਆ ਪੁੱਤਰ ਆ ਛੋਟੇ ਛੋਟੇ ਬੱਚੇ ਚੈਨਲ ਚਲਾਉਂਦੇ ਆ ਇੰਸਟਾਗ੍ਰਾਮ ਚਲਾਉਂਦੇ ਆ ਤੁਹਾਨੂੰ ਅਕਲ ਹੀ ਨਹੀਂ ਆਉਣੀ ਸਾਰੀ ਉਮਰ ਇੱਕ ਵਾਰੀ ਹੋਈ ਐ ਇਹ ਤਾਂ ਕੀ ਕਰਾਂਗੇ ਲੀ ਨੱਡੀ ਨਹੀਂ ਗੱਡੀ ਮਿਲੋ ਨੱਡੀ ਕੀ ਹੁੰਦਾ ਪੰਜਾਬ ਚ ਰਹਿੰਦੇ ਆ ਤੁਸੀਂ ਤੁਹਾਨੂੰ ਇੱਕ ਬੰਦੇ ਤੁਹਾਨੂੰ ਇੱਕ ਬੰਦੇ ਦਾ ਫੋਨ ਆਇਆ ਅਸੀਂ ਉਹ ਰਿਕਾਰਡਿੰਗ ਸੁਣੀ ਤੁਸੀਂ ਉਹਨਾਂ ਨੂੰ ਬਕਾਇਦਾ ਉੱਤੋਂ ਇਹ ਗੱਲ ਆਖੀ ਵੀ ਅਸੀਂ ਕਰਾ ਮੈਂ ਕਹਿੰਦਾ ਸਿੱਖਾਂ ਦੇ ਘਰੇ ਜਾ ਗੁਰੂਆਂ ਬਾਰੇ ਕੁਝ ਬੋਲਿਆ ਇਹ ਕਿਹਾ ਨਾ ਸਿੱਖਾਂ ਦੇ ਘਰ ਦੀ ਗੱਲ ਨਹੀਂ ਇਹ ਪੰਜਾਬ ਦੀ ਧਰਤੀ ਆ ਇੱਥੇ ਸਾਡੀਆਂ ਮਾਵਾਂ ਨੇ ਖੂਨ ਡੋਲਿਆ ਓਏ ਓਏ ਤੁਹਾਡੀ ਜਨਾਨੇ ਨੂੰ ਤੋੜ ਤੋਂ ਪਰੇਸ਼ਾਨ ਹੋ ਗਈ ਹੈ ਪਹਿਲਾਂ ਦੀ ਛੱਡ ਬੋਲਦਾ ਕੌਣਾ ਹੈ ਮੈਂ ਬੋਲੂ ਕਿਹੜੀਆਂ ਦਿਨਾਂ ਦੀਆਂ ਪਰੇਸ਼ਾਨੀਆਂ ਆ ਵੀ ਆਪਦੇ ਘਰ ਵਾਲੇ ਅਰੇ ਹੁਣ ਮੇਰੀ ਗੱਲ ਸੁਣੋ ਨਾ ਜਿੱਦਾਂ ਹੁਣ ਅਗਲਾ ਦਾ ਕੰਮ ਹੈਗਾ ਵਾ ਉਹ ਮੈਨੂੰ ਕਹਿੰਦੇ ਨੇ ਤੁਸੀਂ ਆਪ ਬੋਲੋ ਪਰ ਮੈਂ ਉਹ ਚੀਜ਼ ਨਹੀਂ ਬੋਲਦੀ ਨਾ ਆਪਾਂ ਬੋਲਦੇ ਹਾਂ ਕੰਟੈਂਟ ਦੇ ਥ्रू ਜਿੱਦਾਂ ਆਪਾਂ ਉਹ ਉਹ ਚੀਜ਼ ਨਹੀਂ ਕਰਾਂਗੇ ਦੁਬਾਰਾ ਓਕੇ ਤੁਹਾਨੂੰ ਵੀਡੀਓ ਪਾ ਕੇ ਤੁਹਾਨੂੰ ਵੀਡੀਓ ਪਾ ਕੇ ਕੀ ਮਿਲਿਆ ਵੀਡੀਓ ਪਾ ਕੇ ਇਹ ਹੋਇਆ ਕਿ پیسے ਮਿਲੇ ਹੂੰ پیسے ਤਾਂ ਕੋਈ ਮਤਲਬ ਵਾ ਨਾ ਕਿ ਇਹਦਾ ਬੱਚਾ ਹੁਣ ਮੈਂ ਤੁਹਾਨੂੰ ਦੱਸਦਾ ਤੁਸੀਂ ਪ੍ਰੋਮੋਸ਼ਨ ਕਰਤੀ ਕਰਤੀ ਉਹ ਜਦੋਂ 14 15 ਸਾਲ ਦੇ ਬੱਚੇ ਵੇਖਣਗੇ ਨਾ ਮੁੰਡੇ ਉਹ ਆਨਲਾਈਨ ਆਰਡਰ ਕਰਨਗੇ ਖਾ ਕੇ ਕੀ ਕਰਦੇ ਆਖੋ ਫਿਰ ਸਾਲ ਨੂੰ ਥੋੜੇ ਜਿਹੇ ਕੁੜੀਆਂ ਦੇ ਨਾ ਫੋਨ ਆਉਦੇ ਆ ਵੀ ਮੇਰੀ ਛੋਟੀ ਭੈਣ ਨਾ ਟਿਊਸ਼ਨ ਗਈ ਸੀ ਤੇ ਉਹਦਾ ਰੇਪ ਹੋ ਗਿਆ ਹਜੇ ਤੱਕ ਵਾਪਸ ਨਹੀਂ ਆਈ ਤੇ ਫਿਰ ਉਹ ਰੇਪ ਹੁੰਦੇ ਆ ਤੁਸੀਂ ਕਿਉਂ ਕਰਦੇ ਆ ਇਹ ਮੈਂ ਆ ਚੀਜ਼ਾਂ ਦੇ ਵਿੱਚ ਮੈਂ ਕਿੰਨੀ ਨਹੀਂ ਕਰਾਂ ਆਪ ਹੀ ਨਹੀਂ ਕਰਾਂਗੇ